ਨਮਸਕਾਰ, ਤੁਸੀਂ ਦੇਖ ਰਹੇ ਹੋ Dainik Savera ਟੀਵੀ। Jalandhar ਵਿੱਚ ਇੱਕ ਘਰ ਤੇ ਤਿੰਨ ਦਰਜਨ ਲੋਕਾਂ ਵੱਲੋਂ ਹਮਲਾ ਕਰਨ ਦਾ ਮਾਮਲਾ ਸਾਹਮਣੇ ਆਇਆ ਹੈ। ਘਰ ਦੀ ਭੰਨਤੋੜ ਕੀਤੀ ਗਈ ਹੈ ਤੇ ਪਰਿਵਾਰਕ ਮੈਂਬਰਾਂ ਦੀ ਕੁੱਟਮਾਰ ਵੀ ਕੀਤੀ ਗਈ। ਪੁਲਿਸ ਨੇ ਮਾਮਲਾ ਦਰਜ ਕਰਕੇ ਬਣਦੀ ਕਾਰਵਾਈ ਸ਼ੁਰੂ ਕਰ ਦਿੱਤੀ ਹੈ। ਮਾਮਲਾ Jalandhar ਦੇ ਬਸਤੀ ਗੁਜਾਂ ਦਾ ਹੈ। ਦੱਸਿਆ ਜਾ ਰਿਹਾ ਹੈ ਕਿ ਬਸਤੀ ਗੁਜਾਂ ਦੇ ਬਿੰਦਾ ਚੌਕ ਨੇੜੇ ਇੱਕ ਘਰ ਉੱਤੇ ਪੈਂਤੀ ਚਾਲੀ ਲੋਕਾਂ ਨੇ ਤੇਜ਼ਧਾਰ ਹਥਿਆਰਾਂ ਦੇ ਨਾਲ ਹਮਲਾ ਕਰ ਦਿੱਤਾ। ਦੱਸ ਦਈਏ ਕਿ ਬੀਤੇ ਦਿਨ ਦੋ ਧਿਰਾਂ ਵਿੱਚ ਪਤੰਗ ਚੜ੍ਹਾਉਣ ਨੂੰ ਲੈ ਕੇ ਕੁਝ ਕਿਹਾ ਸੁਣੀ ਹੋਈ ਸੀ। ਇਸੇ ਰੰਜਿਸ਼ ਨੂੰ ਲੈ ਕੇ ਇੱਕ ਧਿਰ ਵੱਲੋਂ ਘਰ ਦੇ ਉੱਤੇ ਤੇਜ਼ਧਾਰ ਹਥਿਆਰਾਂ ਦੇ ਨਾਲ ਹਮਲਾ ਕਰ ਦਿੱਤਾ। ਪੀੜਤ ਪਰਿਵਾਰ ਵੱਲੋਂ ਇਨਸਾਫ ਦੀ ਮੰਗ ਕੀਤੀ ਜਾ ਰਹੀ ਹੈ। ਪੁਲਿਸ ਵੱਲੋਂ ਮਾਮਲਾ ਦਰਜ ਕਰਕੇ ਬਣਦੀ ਕਾਰਵਾਈ ਦਾ ਭਰੋਸਾ ਵੀ ਦਿੱਤਾ ਗਿਆ ਹੈ।
ਮੇਰਾ ਨਾਮ ਗੋਪਾਲ।
ਅੱਜ ਜਿਹੜੀ ਇਹ ਲੜਾਈ ਹੋਈ ਹੈ, ਪੂਰਾ ਮਾਮਲਾ ਕੀ ਹੈਗਾ, ਕਿਸ ਕਰਕੇ ਲੜਾਈ ਹੋਈ ਹੈ?
ਸਿਰਫ ਗੁੱਡੀਆਂ ਪਤੰਗਾਂ ਤੋਂ ਗੱਲਬਾਤ ਹੋਈ ਹੈ।
ਹੂੰ
ਉਹ ਉਡਾਉਂਦੇ ਪਏ ਕੋਠੇ, ਸ਼ਰਾਬਾਂ ਖਾਂਦੇ ਪੀਂਦੇ ਪਏ ਸਾਰੇ ਹੀ। ਜਿੱਦਾਂ ਹੁਣ ਮੇਰੇ ਭਤੀਜੇ ਨੇ ਉਹਨੂੰ ਕਿ ਇਹ ਕਿਹਾ, ਉਹਦੇ ਪਾਪਾ ਨੇ ਉੱਧਰ ਜਾ ਕੇ ਕਿਹਾ ਕਿ ਇੱਦਾਂ ਦਾ ਉਹਨਾਂ ਨੂੰ ਰੌਲਾ ਨਾ ਪਾਓ, ਤੇ ਅੱਗੋਂ ਉਹਨਾਂ ਨੇ ਗਾਲਾਂ ਕੱਢਣੀਆਂ ਸ਼ੁਰੂ ਕਰਤੀਆਂ। ਫਿਰ ਇਹਨਾਂ ਦੇ ਘਰ ਗਏ ਆ, ਇਹਨਾਂ ਦੋਨੋਂ ਇਹ ਦੋਨਾਂ ਪਿਓ ਪੁੱਤਰਾਂ ਨੂੰ ਉਹਨਾਂ ਨੇ ਕੁੱਟਿਆ ਵਾ। ਫਿਰ ਉੱਧਰੋਂ ਮੇਰਾ ਦੂਜਾ ਭਤੀਜਾ ਕਿ ਇਹਨਾਂ ਨੂੰ ਛਡਾਣ ਗਿਆ ਵਾ, ਤੇ ਛਡਾਉਂਦੇ ਛਡਾਉਂਦੇ ਉੱਧਰੋਂ ਦੋ ਦੋ ਚਾਰ ਮੁੰਡੇ ਹੋਰ ਆ ਗਏ, ਜਿਹੜੇ ਸਰਦਾਰ ਜੀ ਨੇ ਅੱਜ ਸਾਡੇ ਇੱਥੇ ਹੰਗਾਮਾ ਕਰਕੇ ਗਏ ਆ। ਉਹ ਸਮਝਿਆ ਕਿ ਮੇਰੇ ਮਾਰੀ ਆ।
ਇਹ ਇਹ ਜਿ- ਜਿਹੜਾ ਹੰਗਾਮਾ ਹੋਇਆ ਵੈ, ਬਹਿਸ ਹੋਈ ਆਪਸੀ, ਇਹ ਕੱਲ ਹੋਈ ਸੀਗੀ ਜਾਂ ਅੱਜ?
ਕੱਲ ਰਾਤੀ ਹੋਈ ਆ, ਕੱਲ ਰਾਤੀ ਹੋਈ ਆ।
ਕੱਲ ਰਾਤੀ ਹੋਈ ਹੈ। ਹੂੰ
ਤੇ ਉਹਦੇ ਕਰਕੇ ਉਹ ਜਦੋਂ ਉਹਨੂੰ ਛਡਾਣ ਗਿਆ, ਉਹਦੇ ਸਿਰ 'ਚ ਕੜੇ ਮਾਰੇ ਆ, ਸਾਰਾ ਕੁਝ, ਉਹਨੂੰ ਜਾਨੋਂ ਹੀ ਮਾਰ ਦੇਣਾ ਸੀ ਇਹਨਾਂ ਨੇ, ਉਹ ਮੁੰਡਿਆਂ ਨੇ ਜਿਹੜੇ ਅੱਜ ਹੰਗਾਮਾ ਕਰਨ ਆਏ ਨੇ, ਮਹੱਲੇ ਦੇ ਹੀ ਨੇ ਮੁੰਡੇ ਨੇ।
ਹੂੰ ਅੱਜ ਆਏ ਉਹ ਮਹੱਲੇ ਦੇ ਹੀ ਆ ਮੁੰਡੇ ਮਤਲਬ? ਹੂੰ
ਜੇ ਉਹ ਨਾ ਉਹਨੂੰ ਛਡਾਉਂਦੇ, ਅਸੀਂ ਕੋਈ ਵੀ ਨਹੀਂ ਸੀਗਾ, ਕੋਈ ਭਰਾ ਨਹੀਂ ਸੀਗਾ, ਦੋ ਜਣੇ ਸੀ ਉਹ ਤੇ ਦੋ ਮਹੱਲੇ ਦੇ ਮੁੰਡਿਆਂ ਨੇ ਉਹਨਾਂ ਨੂੰ ਛਡਾਇਆ ਤੇ ਉਹਨੂੰ ਬਚਾਇਆ। ਰਾਤੀ ਰਾਜੀਨਾਮਾ ਹੋ ਗਿਆ, ਸਾਰਾ ਕੁਝ ਹੋ ਗਿਆ। ਸਵੇਰੇ ਫੇਰ ਮੇਰੇ ਦੂਸਰੇ ਭਤੀਜੇ ਨੇ ਉਹਨਾਂ ਜੋ ਫੋਨ ਕੀਤਾ ਕਿਸੇ ਨੇ ਕਿ ਤੂੰ ਬਾਹਰ ਆ, ਤੇਰੇ ਨਾਲ ਗੱਲ ਕਰਨੀ ਆ।
ਹੂੰ
ਤੇ ਜਦੋਂ ਇਕੱਲਾ ਚੱਲਿਆ, ਫਿਰ ਅਸੀਂ ਨਾਲ ਗਏ ਆ। ਉੱਥੇ ਜਾ ਕੇ ਫਿਰ ਉਹਨਾਂ ਨੇ ਹੰਗਾਮਾ ਸ਼ੁਰੂ ਕਰਤਾ, ਸਾਰੇ ਜਣੇ ਨੇ ਦਾਤ ਦੂਤ ਲਿਆਏ ਆ।
ਹੂੰ
ਮੇਰੀ ਭਰਜਾਈ ਨੂੰ ਉਹਨਾਂ ਨੇ ਉੱਚਾ ਨੀਵਾਂ ਬੋਲਿਆ, ਤੇ ਮੇਰੇ ਭਤੀਜੇ ਨੇ ਤੇ ਉਹਨੂੰ ਬੋਲਣਾ ਹੀ ਹੈ ਕਿ ਮੇਰੀ ਮਾਂ ਨੂੰ ਕਿਉਂ ਗਿਆ।
ਹੂੰ ਹੂੰ
ਉਸ ਕਰਕੇ ਉਹ ਸਾਰੇ ਜਣੇ ਇਕੱਠੇ ਹੋ ਗਏ ਆ ਗਏ, ਚਾਰ ਪੰਜ ਭਰਾ ਨਾਲ ਹੋਰ ਮੁੰਡੇ ਲਿਆ ਕੇ ਦਾਤ ਕੱਢ ਕੇ ਲਿਆਏ ਆ। ਅਸੀਂ ਫੇਰ ਉਹਨਾਂ ਨੂੰ ਮਾਫੀ ਮੰਗ ਲਈ, ਮੇਰੇ ਵੱਡੇ ਭਰਾ ਨੇ ਮਾਫੀ ਮੰਗੀ, ਅਸੀਂ ਮੰਗੀ ਮਾਫੀ ਮੰਗੀ ਆ। ਮੈਂ ਕਿਹਾ ਛੱਡੋ, ਗੱਲ ਖਤਮ ਹੋਈ ਆ। ਉਹਨਾਂ ਨੇ ਗੱਲ ਨਹੀਂ ਛੱਡੀ, ਕਹਿੰਦੇ ਅਸੀਂ ਉਹਨੂੰ ਵੱਢਣਾ ਹੀ ਵੱਢਣਾ, ਅਸੀਂ ਵੱਢਣਾ ਵਾ।
ਹੂੰ
ਫਿਰ ਸਾਰੇ ਚਾਲੀ ਪੰਜਾਹ ਮੁੰਡੇ ਲੈ ਕੇ ਇੱਧਰ ਨੂੰ ਆ ਗਏ ਨੇ ਤੇ ਸਾਡੇ ਪਰਿਵਾਰ ਉੱਤੇ ਉਹਨਾਂ ਨੇ ਹਮਲਾ ਕਰਤਾ ਸਾਰਿਆਂ ਨੇ।
ਹੂੰ
ਤੇ ਅਸੀਂ ਆਪਣੇ ਮ- ਬੜੀ ਮੁਸ਼ਕਿਲ ਆਪਣੇ ਪਰਿਵਾਰ ਨੂੰ ਬਚਾਇਆ। ਮੇਰੀ ਭਤੀਜੀ ਤੇ ਵੀ ਉਹਨਾਂ ਨੇ ਧੱਕੇ ਮਾਰੇ ਆ।
ਜਿਹੜੇ ਜਿਹੜੇ ਚਾਲੀ ਪੰਜਾਹ ਮੁੰਡੇ ਤੁਸੀਂ ਦੱਸ ਰਹੇ ਕਿ ਚਾਲੀ ਪੰਜਾਹ ਮੁੰਡੇ ਗਲੀ ਦੇ ਵਿੱਚ ਆਏ ਹੈ, ਉਹ ਚਾਲੀ ਪੰਜਾਹ ਮੁੰਡੇ ਮਹੱਲੇ ਦੇ ਆ ਜਾਂ ਬ- ਬਾਹਰ ਦੇ ਆ?
ਉਹਨਾਂ ਨੇ ਬਾਹਰੋਂ ਵੀ ਬੁਲਾਏ ਨੇ, ਬਾਹਰੋਂ ਬੁਲਾਏ ਨੇ ਸਾਰੇ ਜਣੇ ਇਕੱਠੇ ਕਰਕੇ ਫਿਰ ਇੱਧਰ ਆਏ ਨੇ, ਦੋਨਾਂ ਪਾਸਿਓਂ ਆਏ ਨੇ ਹਮਲਾ ਕਰਨ।
ਅੱਛਾ, ਬਾਹਰੋਂ ਮੁੰਡੇ ਬੁਲਾਏ ਆ। ਹੂੰ
ਲੋਰੀਆਂ ਮਹੱਲੇ ਤੋਂ, ਇੱਧਰੋਂ ਬਸਤੀ ਗੁੱਜਰਾਂ ਅੱਡੇ ਤੋਂ, ਸਾਡਾ ਸੈਂਟਰ 'ਚ ਪੈਂਦਾ ਚੌਂਕ ਪੈਂਦਾ, ਵਿੱਚ ਘਰ ਆ, ਦੋਨੋਂ ਪਾਸਿਓਂ ਆ ਕੇ ਸਾਨੂੰ ਮਾਰਨ ਆਏ ਨੇ।
ਹੂੰ
ਤੇ ਸਾਡੇ ਮਤਲਬ ਕਿ ਸਾਡੇ ਪਰਿਵਾਰ ਦੀ ਸੇਫਟੀ ਵਾਸਤੇ ਸਿਰਫ ਮਹੱਲੇ ਵਾਲੇ ਥੋੜ੍ਹੇ ਖੜੇ ਹੋਏ ਆ, ਤੇ ਬੜੀ ਮੁਸ਼ਕਲ ਨਾਲ ਧੱਕੇ ਮਾਰ ਕੇ ਕੱਢਿਆ ਸੀ ਉਹਨਾਂ ਨੂੰ।
ਹੂੰ ਮੌਕੇ ਤੇ ਅ, ਪੁਲਿਸ ਨੂੰ ਕਾਲ ਕੀਤੀ ਸੀਗੀ, ਕਿੰਨੇ ਸਮੇਂ ਬਾਅਦ ਪੁਲਿਸ ਪਹੁੰਚੀ?
ਗਏ ਪੁਲਿਸ ਵੱਲ ਗਏ, ਅਸੀਂ ਗਏ ਆ, ਪਰ ਉੱਥੋਂ ਬਾਹਰ ਘੰਟੇ ਡੇਢ ਘੰਟੇ ਬਾਅਦ ਕੋਈ ਆਇਆ, ਕਹਿੰਦੇ ਸਾਡੇ ਕੋਲ ਸਟਾਫ ਨਹੀਂ ਹੈਗਾ।
ਘੰਟੇ ਡੇਢ ਘੰਟੇ ਬਾਅਦ। ਹੂੰ
ਉਹਨਾਂ ਨੇ ਕਿਹਾ ਸਾਡੇ ਕੋਲ ਕੋਈ ਸਟਾਫ ਨਹੀਂ ਹੈਗਾ।
ਹੂੰ
ਜੇ ਇੰਨੀ ਦੇਰ ਦੇ ਅਸੀਂ ਸਾਰੇ ਇਕੱਠੇ ਨਾ ਆਉਂਦੇ ਤਾਂ ਉਹਨਾਂ ਨੇ ਸਾਨੂੰ ਮਾਰ ਜਾਣਾ ਸੀ।
ਹੂੰ ਕਿਉਂਕਿ ਹਮ ਹਮਲਾ ਹੋਇਆ ਹੈ, ਇੱਕ ਘੰਟੇ ਬਾਅਦ ਪੁਲਿਸ ਆਈ ਹੈ, ਇੱਕ ਘੰਟੇ ਦੇ ਵਿੱਚ ਕੁਝ ਵੀ ਹੋ ਸਕਦਾ ਸੀ।
ਸਾਨੂੰ ਉਹਨਾਂ ਤੋਂ ਡਰ ਹੈ, ਅਸੀਂ ਅੰਦਰ ਬਾਹਰ ਜਾਣਾ ਹੁੰਦਾ ਹੈ। ਕੁਛ ਵੀ ਹੋ ਸਕਦਾ ਸੀ, ਕੋਈ ਨਹੀਂ ਆਇਆ। ਜੇ ਨਾ ਸੀ ਆਈ, ਖੜ ਕੇ ਖੜੇ ਰਹੀ ਅਸੀਂ, ਕੋਈ ਗੱਲ ਨਹੀਂ ਜੋ ਹੋਏਗਾ ਵੇਖੀ ਜਾਏਗੀ।
ਹੂੰ
ਮਹੱਲੇ ਵਾਲਿਆਂ ਨੇ ਸਾਡਾ ਸਾਥ ਦਿੱਤਾ, ਮਹੱਲੇ ਵਾਲਿਆਂ ਕੋਲ ਤੁਸੀਂ ਗਵਾਹੀ ਲੈ ਸਕਦੇ ਹੋ, ਅਸੀਂ ਕਦੀ ਕਿਸੇ ਨਾਲ ਨਹੀਂ ਲੜੇ, ਪਰ ਸਾਡੀ ਸੇਫਟੀ ਕੋਈ ਨਹੀਂ ਹੈਗੀ।
ਹੂੰ ਹੂੰ
ਮੈਨੂੰ ਫੋਨ ਆਇਆ ਸੀ ਮੇਰੀ ਭੈਣ ਦਾ, ਤਾਂ ਮੈਂ ਇੱਥੇ ਮੌਕੇ ਤੇ ਪਹੁੰਚਿਆ ਔਰ ਜਿਹੜੇ ਡਿਊਟੀ ਅਫਸਰ ਆ, ਇਹ ਵੀ ਪੁਲਿਸ ਵੀ ਇੱਕ ਘੰਟੇ ਬਾਅਦ ਆਈ। ਤਾਂ ਜਦੋਂ ਮੁੰਡੇ ਖਲਾਰਾ ਪਾ ਕੇ ਤੋੜ ਭੰਨ ਕਰਕੇ ਨਿਕਲ ਗਏ ਸੀਗੇ, ਪਰ ਜੋ ਹੋਇਆ ਨਜਾਇਜ਼ ਹੋਇਆ ਵਾ। ਮੈਂ ਪ੍ਰਸ਼ਾਸਨ ਹੱਥ ਜੋੜ ਕੇ ਬੇਨਤੀ ਕਰਦਾ, ਜੋ ਬਣਦੀ ਕਾਰਵਾਈ ਉਹ ਮੁੰਡਿਆਂ ਦੀ ਕੀਤੀ ਜਾਣੀ ਚਾਹੀਦੀ। ਬਸ ਇਹੀ ਹੈ ਜੋ ਬੈਕਸ ਦੇ ਹਾਲਾਤ ਬਹੁਤ ਮਾੜੇ ਆ।
ਮੇਰਾ ਏਸੇ ਨੀਲਾ ਰਾਮ, ਬਸਤੀ ਬਾਬਾ ਥਾਣਾ ਡਿਊਟੀ ਅਫਸਰ।
ਹੂੰ ਹੂੰ ਸਰ, ਅੱਜ ਇਸ ਜਗ੍ਹਾ ਦੇ ਉੱਤੇ ਪਹੁੰਚੇ ਹੋ, ਬਿੰਦਾ ਚੌਂਕ ਦੇ ਵਿੱਚ ਹਮਲਾ ਹੋਇਆ ਘਰ ਦੇ ਉੱਤੇ, ਪੂਰਾ ਮੈਟਰ ਕੀ ਹੈਗਾ?
ਮੈਂ ਤੇ ਸਾਨੂੰ ਨਾਂ ਦੇ ਇਹਦੇ ਤਾਏ ਦੇ ਲੜਕੇ ਨਾਲ ਕਦੇ ਝਗੜਾ ਸੀ, ਰਾਤ ਹੋਇਆ ਮਾੜਾ ਮੋਟਾ ਕੋਈ।
ਜੀ।
ਉਹਨਾਂ ਬੰਦਿਆਂ ਨੇ ਸਵੇਰੇ ਇਹਨੂੰ ਫੋਨ ਕੀਤਾ ਵੀ ਸਾਡੇ ਨਾਲ ਲਾਹੌਰੀਆਂ ਬੱਲੇ ਆ, ਕੋਈ ਗੱਲਬਾਤ ਕਰਨੀ ਹੈ, ਗਿਆ ਨਹੀਂ। ਇਹ ਰੰਜਾ ਰੰਜਨ ਦਾ ਇੱਥੇ ਆ ਕੇ ਇਹਨਾਂ ਵਿੱਚ ਝਗੜਾ ਕੀਤਾ, ਗਿਆ ਨਹੀਂ ਘਰ ਉਹਨਾਂ ਦੇ, ਉੱਥੇ ਗਿਆ ਲਾਹੌਰੀਆਂ ਮਹੱਲੇ ਬੁਲਾਇਆ, ਗਿਆ ਨਹੀਂ, ਇੰਨੀ ਝਗੜਾ ਹੋਇਆ।
ਹੂੰ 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 ਤੇ ਜਿਹੜਾ ਅ, ਦੂਸਰੀ ਪਾਰਟੀ ਹੈ ਜਿਨ੍ਹਾਂ ਨੇ ਹਮਲਾ ਕੀਤਾ?
ਝਗੜਾ ਕਿਤਾ ਹੁਣ ਜਾਂਦੇ, ਦੂਸਰੀ ਪਾਰਟੀ ਪਹੁੰਚੇ ਜਾਈਦਾ ਤਾਂ ਕੰਪਲੇਂਟ ਲਈ ਆ, ਦੂਸਰੀ ਪਾਰਟੀ ਪਹੁੰਚਾਂਗੇ, ਬਣਦੀ ਕਾਰਵਾਈ ਜੋ ਵੀ ਬਣੂ ਦੇਖਾਂਗੇ।
ਹੂੰ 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 ਹੂੰ
ਮੌਕੇ ਤੇ ਮੌਕੇ ਤੇ ਖੜੇ ਆ ਅਜੇ ਤਾਂ ਉਹਨਾਂ ਨੂੰ ਪੁੱਛਗਿੱਛ ਕਰ ਰਹੇ ਹਾਂ।
ਠੀਕ ਹੈ, ਕੋਈ ਸੀਸੀਟੀਵੀ ਫੁਟੇਜ ਆਈ ਸਾਹਮਣੇ?
ਮੌਕੇ ਤੇ ਹਜੇ ਤਾਂ ਤੁਹਾਡੇ ਕੋਲੇ ਖੜੇ, ਤੁਹਾਡੇ ਨਾਲ ਹੀ ਅਸੀਂ ਆਏ ਹਾਂ।
ਨਮਸਕਾਰ, ਤੁਸੀਂ ਦੇਖ ਰਹੇ ਹੋ Dainik Savera ਟੀਵੀ। Jalandhar ਵਿੱਚ ਇੱਕ ਘਰ ਤੇ ਤਿੰਨ ਦਰਜਨ ਲੋਕਾਂ ਵੱਲੋਂ ਹਮਲਾ ਕਰਨ ਦਾ ਮਾਮਲਾ ਸਾਹਮਣੇ ਆਇਆ ਹੈ। ਘਰ ਦੀ ਭੰਨਤੋੜ ਕੀਤੀ ਗਈ ਹੈ ਤੇ ਪਰਿਵਾਰਕ ਮੈਂਬਰਾਂ ਦੀ ਕੁੱਟਮਾਰ ਵੀ ਕੀਤੀ ਗਈ। ਪੁਲਿਸ ਨੇ ਮਾਮਲਾ ਦਰਜ ਕਰਕੇ ਬਣਦੀ ਕਾਰਵਾਈ ਸ਼ੁਰੂ ਕਰ ਦਿੱਤੀ ਹੈ। ਮਾਮਲਾ Jalandhar ਦੇ ਬਸਤੀ ਗੁਜਾਂ ਦਾ ਹੈ। ਦੱਸਿਆ ਜਾ ਰਿਹਾ ਹੈ ਕਿ ਬਸਤੀ ਗੁਜਾਂ ਦੇ ਬਿੰਦਾ ਚੌਕ ਨੇੜੇ ਇੱਕ ਘਰ ਉੱਤੇ ਪੈਂਤੀ ਚਾਲੀ ਲੋਕਾਂ ਨੇ ਤੇਜ਼ਧਾਰ ਹਥਿਆਰਾਂ ਦੇ ਨਾਲ ਹਮਲਾ ਕਰ ਦਿੱਤਾ। ਦੱਸ ਦਈਏ ਕਿ ਬੀਤੇ ਦਿਨ ਦੋ ਧਿਰਾਂ ਵਿੱਚ ਪਤੰਗ ਚੜ੍ਹਾਉਣ ਨੂੰ ਲੈ ਕੇ ਕੁਝ ਕਿਹਾ ਸੁਣੀ ਹੋਈ ਸੀ। ਇਸੇ ਰੰਜਿਸ਼ ਨੂੰ ਲੈ ਕੇ ਇੱਕ ਧਿਰ ਵੱਲੋਂ ਘਰ ਦੇ ਉੱਤੇ ਤੇਜ਼ਧਾਰ ਹਥਿਆਰਾਂ ਦੇ ਨਾਲ ਹਮਲਾ ਕਰ ਦਿੱਤਾ। ਪੀੜਤ ਪਰਿਵਾਰ ਵੱਲੋਂ ਇਨਸਾਫ ਦੀ ਮੰਗ ਕੀਤੀ ਜਾ ਰਹੀ ਹੈ। ਪੁਲਿਸ ਵੱਲੋਂ ਮਾਮਲਾ ਦਰਜ ਕਰਕੇ ਬਣਦੀ ਕਾਰਵਾਈ ਦਾ ਭਰੋਸਾ ਵੀ ਦਿੱਤਾ ਗਿਆ ਹੈ।
ਮੇਰਾ ਨਾਮ ਗੋਪਾਲ।
ਹੂੰ, ਅੱਜ ਜਿਹੜੀ ਇਹ ਲੜਾਈ ਹੋਈ ਹੈ, ਪੂਰਾ ਮਾਮਲਾ ਕੀ ਹੈਗਾ, ਕਿਸ ਕਰਕੇ ਲੜਾਈ ਹੋਈ ਹੈ?
ਸਿਰਫ ਗੁੱਡੀਆਂ ਪਤੰਗਾਂ ਤੋਂ ਗੱਲਬਾਤ ਹੋਈ ਹੈ।
ਹੂੰ
ਉਹ ਉਡਾਉਂਦੇ ਪਏ ਕੋਠੇ, ਸ਼ਰਾਬਾਂ ਖਾਂਦੇ ਪੀਂਦੇ ਪਏ ਸਾਰੇ ਹੀ।
ਹੂੰ
ਜਿੱਦਾਂ ਹੁਣ ਮੇਰੇ ਭਤੀਜੇ ਨੇ ਉਹਨੂੰ ਕਿ ਇਹ ਕਿਹਾ, ਉਹਦੇ ਪਾਪਾ ਨੇ ਉੱਧਰ ਜਾ ਕੇ ਕਿਹਾ ਕਿ ਇੱਦਾਂ ਦਾ ਉਹਨਾਂ ਨੂੰ ਰੌਲਾ ਨਾ ਪਾਓ, ਤੇ ਅੱਗੋਂ ਉਹਨਾਂ ਨੇ ਗਾਲਾਂ ਕੱਢਣੀਆਂ ਸ਼ੁਰੂ ਕਰਤੀਆਂ। ਫਿਰ ਇਹਨਾਂ ਦੇ ਘਰ ਗਏ ਆ, ਇਹਨਾਂ ਦੋਨੋਂ ਇਹ ਦੋਨਾਂ ਪਿਓ ਪੁੱਤਰਾਂ ਨੂੰ ਉਹਨਾਂ ਨੇ ਕੁੱਟਿਆ ਵਾ। ਫਿਰ ਉੱਧਰੋਂ ਮੇਰਾ ਦੂਜਾ ਭਤੀਜਾ ਗਿਆ, ਇਹਨਾਂ ਨੂੰ ਛਡਾਣ ਗਿਆ ਵਾ, ਤੇ ਛਡਾਉਂਦੇ ਛਡਾਉਂਦੇ ਉੱਧਰੋਂ ਦੋ ਦੋ ਚਾਰ ਮੁੰਡੇ ਹੋਰ ਆ ਗਏ ਜਿਹੜੇ ਸਰਦਾਰ ਜੀ ਨੇ ਅੱਜ ਸਾਡੇ ਇੱਥੇ ਹੰਗਾਮਾ ਕਰਕੇ ਗਏ ਆ। ਉਹ ਸਮਝਿਆ ਕਿ ਮੇਰੇ ਮਾਰੀ ਆ।
ਇਹ ਇਹ ਜਿ- ਜਿਹੜਾ ਹੰਗਾਮਾ ਹੋਇਆ ਵੈ, ਬਹਿਸ ਹੋਈ ਆਪਸੀ, ਇਹ ਕੱਲ ਹੋਈ ਸੀਗੀ ਜਾਂ ਅੱਜ?
ਕੱਲ ਰਾਤੀ ਹੋਈ ਆ, ਕੱਲ ਰਾਤੀ ਹੋਈ ਆ।
ਕੱਲ ਰਾਤੀ ਹੋਈ ਹੈ। ਹੂੰ
ਤੇ ਉਹਦੇ ਕਰਕੇ ਉਹ ਜਦੋਂ ਉਹਨੂੰ ਛਡਾਣ ਗਿਆ, ਉਹਦੇ ਸਿਰ 'ਚ ਕੜੇ ਮਾਰੇ ਆ, ਸਾਰਾ ਕੁਝ, ਉਹਨੂੰ ਜਾਨੋਂ ਹੀ ਮਾਰ ਦੇਣਾ ਸੀ ਇਹਨਾਂ ਨੇ, ਉਹ ਮੁੰਡਿਆਂ ਨੇ ਜਿਹੜੇ ਅੱਜ ਹੰਗਾਮਾ ਕਰਨ ਆਏ ਨੇ, ਮਹੱਲੇ ਦੇ ਹੀ ਨੇ ਮੁੰਡੇ ਨੇ।
ਹੂੰ ਅੱਜ ਆਏ ਉਹ ਮਹੱਲੇ ਦੇ ਹੀ ਆ ਮੁੰਡੇ ਮਤਲਬ? ਹੂੰ
ਜੇ ਉਹ ਨਾ ਨਾ ਉਹਨੂੰ ਛਡਾਉਂਦੇ, ਅਸੀਂ ਕੋਈ ਵੀ ਨਹੀਂ ਸੀਗਾ, ਕੋਈ ਭਰਾ ਨਹੀਂ ਸੀਗਾ, ਦੋ ਜਣੇ ਸੀ ਉਹ ਤੇ ਦੋ ਮਹੱਲੇ ਦੇ ਮੁੰਡੇ ਨੇ ਉਹਨਾਂ ਨੂੰ ਛਡਾਇਆ ਤੇ ਉਹਨੂੰ ਬਚਾਇਆ। ਰਾਤੀ ਰਾਜੀਨਾਮਾ ਹੋ ਗਿਆ, ਸਾਰਾ ਕੁਝ ਹੋ ਗਿਆ। ਸਵੇਰੇ ਫੇਰ ਮੇਰੇ ਦੂਸਰੇ ਭਤੀਜੇ ਨੇ ਉਹਨਾਂ ਜੋ ਫੋਨ ਕੀਤਾ ਕਿਸੇ ਨੇ ਕਿ ਤੂੰ ਬਾਹਰ ਆ, ਤੇਰੇ ਨਾਲ ਗੱਲ ਕਰਨੀ ਆ।
ਹੂੰ
ਤੇ ਜਦੋਂ ਇਕੱਲਾ ਚੱਲਿਆ, ਫਿਰ ਅਸੀਂ ਨਾਲ ਗਏ ਆ। ਉੱਥੇ ਜਾ ਕੇ ਫਿਰ ਉਹਨਾਂ ਨੇ ਹੰਗਾਮਾ ਸ਼ੁਰੂ ਕਰਤਾ, ਸਾਰੇ ਜਣੇ ਨੇ ਦਾਤ ਦੂਤ ਲਿਆਏ ਆ।
ਹੂੰ
ਮੇਰੀ ਭਰਜਾਈ ਨੂੰ ਉਹਨਾਂ ਨੇ ਉੱਚਾ ਨੀਵਾਂ ਬੋਲਿਆ ਤੇ ਮੇਰੇ ਭਤੀਜੇ ਨੇ ਤੇ ਉਹਨੂੰ ਬੋਲਣਾ ਹੀ ਹੈ ਕਿ ਮੇਰੀ ਮਾਂ ਨੂੰ ਕਿਉਂ ਗਿਆ।
ਹੂੰ ਹੂੰ
ਉਸ ਕਰਕੇ ਉਹ ਸਾਰੇ ਜਣੇ ਇਕੱਠੇ ਹੋ ਗਏ ਆ ਗਏ, ਚਾਰ ਪੰਜ ਭਰਾ ਨਾਲ ਹੋਰ ਮੁੰਡੇ ਲਿਆ ਕੇ ਦਾਤ ਕੱਢ ਕੇ ਲਿਆਏ ਆ। ਅਸੀਂ ਫੇਰ ਉਹਨਾਂ ਨੂੰ ਮਾਫੀ ਮੰਗ ਲਈ, ਮੇਰੇ ਵੱਡੇ ਭਰਾ ਨੇ ਮਾਫੀ ਮੰਗੀ, ਅਸੀਂ ਮੰਗੀ ਮਾਫੀ ਮੰਗੀ ਆ। ਮੈਂ ਕਿਹਾ ਛੱਡੋ, ਗੱਲ ਖਤਮ ਹੋਈ ਆ। ਉਹਨਾਂ ਨੇ ਗੱਲ ਨਹੀਂ ਛੱਡੀ, ਕਹਿੰਦੇ ਅਸੀਂ ਉਹਨੂੰ ਵੱਢਣਾ ਹੀ ਵੱਢਣਾ, ਅਸੀਂ ਵੱਢਣਾ ਵਾ।
ਹੂੰ
ਫਿਰ ਸਾਰੇ ਚਾਲੀ ਪੰਜਾਹ ਮੁੰਡੇ ਲੈ ਕੇ ਇੱਧਰ ਨੂੰ ਆ ਗਏ ਨੇ ਤੇ ਸਾਡੇ ਪਰਿਵਾਰ ਉੱਤੇ ਉਹਨਾਂ ਨੇ ਹਮਲਾ ਕਰਤਾ ਸਾਰਿਆਂ ਨੇ।
ਹੂੰ
ਤੇ ਅਸੀਂ ਆਪਣੇ ਮਨ- ਬੜੀ ਮੁਸ਼ਕਿਲ ਆਪਣੇ ਪਰਿਵਾਰ ਨੂੰ ਬਚਾਇਆ। ਮੇਰੀ ਭਤੀਜੀ ਤੇ ਵੀ ਉਹਨਾਂ ਨੇ ਧੱਕੇ ਮਾਰੇ ਆ।
ਜਿਹੜੇ ਜਿਹੜੇ ਚਾਲੀ ਪੰਜਾਹ ਮੁੰਡੇ ਤੁਸੀਂ ਦੱਸ ਰਹੇ ਕਿ ਚਾਲੀ ਪੰਜਾਹ ਮੁੰਡੇ ਗਲੀ ਦੇ ਵਿੱਚ ਆਏ ਹੈ, ਉਹ ਚਾਲੀ ਪੰਜਾਹ ਮੁੰਡੇ ਮਹੱਲੇ ਦੇ ਹੈ ਜਾਂ ਬ- ਬਾਹਰ ਦੇ ਹੈ?
ਉਹਨਾਂ ਨੇ ਬਾਹਰੋਂ ਵੀ ਬੁਲਾਏ ਨੇ, ਬਾਹਰੋਂ ਬੁਲਾਏ ਨੇ, ਸਾਰੇ ਜਣੇ ਇਕੱਠੇ ਕਰਕੇ ਫਿਰ ਇੱਧਰ ਆਏ ਨੇ, ਦੋਨਾਂ ਪਾਸਿਓਂ ਆਏ ਨੇ ਹਮਲਾ ਕਰਨ।
ਅੱਛਾ, ਬਾਹਰੋਂ ਮੁੰਡੇ ਬੁਲਾਏ ਹੈ। ਹੂੰ
ਲੋਰੀਆਂ ਮਹੱਲੇ ਤੋਂ, ਇੱਧਰੋਂ ਬਸਤੀ ਗੁਜਾ ਅੱਡੇ ਤੋਂ, ਸਾਡਾ ਸੈਂਟਰ 'ਚ ਪੈਂਦਾ ਚੌਂਕ ਪੈਂਦਾ, ਵਿੱਚ ਘਰ ਆ, ਦੋਨੋਂ ਪਾਸਿਓਂ ਆ ਕੇ ਸਾਨੂੰ ਮਾਰਨ ਆਏ ਨੇ।
ਹੂੰ
ਤੇ ਸਾਡੇ ਮਤਲਬ ਕਿ ਸਾਡੇ ਪਰਿਵਾਰ ਦੀ ਸੇਫਟੀ ਵਾਸਤੇ ਸਿਰਫ ਮਹੱਲੇ ਵਾਲੇ ਥੋੜ੍ਹੇ ਖੜੇ ਹੋਏ ਆ ਤੇ ਬੜੀ ਮੁਸ਼ਕਲ ਨਾਲ ਧੱਕੇ ਮਾਰ ਕੇ ਕੱਢਿਆ ਸੀ ਉਹਨਾਂ ਨੂੰ।
ਹੂੰ ਮੌਕੇ ਤੇ ਅ, ਪੁਲਿਸ ਨੂੰ ਕਾਲ ਕੀਤੀ ਸੀਗੀ, ਕਿੰਨੇ ਸਮੇਂ ਬਾਅਦ ਪੁਲਿਸ ਪਹੁੰਚੀ?
ਗਏ ਪੁਲਿਸ ਵੱਲ ਗਏ, ਅਸੀਂ ਗਏ ਆ, ਪਰ ਉੱਥੋਂ ਬਾਹਰ ਘੰਟੇ ਡੇਢ ਘੰਟੇ ਬਾਅਦ ਕੋਈ ਆਏ, ਕਹਿੰਦੇ ਸਾਡੇ ਕੋਲ ਸਟਾਫ ਨਹੀਂ ਹੈਗਾ।
ਘੰਟੇ ਡੇਢ ਘੰਟੇ ਬਾਅਦ। ਹੂੰ
ਉਹਨਾਂ ਨੇ ਕਿਹਾ ਸਾਡੇ ਕੋਲ ਕੋਈ ਸਟਾਫ ਨਹੀਂ ਹੈਗਾ।
ਹੂੰ
ਜੇ ਇੰਨੀ ਦੇਰ ਦੇ ਅਸੀਂ ਸਾਰੇ ਇਕੱਠੇ ਨਾ ਆਉਂਦੇ ਤਾਂ ਉਹਨਾਂ ਨੇ ਸਾਨੂੰ ਮਾਰ ਜਾਣਾ ਸੀ।
ਹੂੰ ਕਿਉਂਕਿ ਹਮ ਹਮਲਾ ਹੋਇਆ ਹੈ, ਇੱਕ ਘੰਟੇ ਬਾਅਦ ਪੁਲਿਸ ਆਈ ਹੈ, ਇੱਕ ਘੰਟੇ ਦੇ ਵਿੱਚ ਕੁਝ ਵੀ ਹੋ ਸਕਦਾ ਸੀ।
ਸਾਨੂੰ ਉਹਨਾਂ ਤੋਂ ਡਰ ਹੈ, ਅਸੀਂ ਅੰਦਰ ਬਾਹਰ ਜਾਣਾ ਹੁੰਦਾ ਹੈ, ਕੁਛ ਵੀ ਹੋ ਸਕਦਾ ਸੀ। ਕੋਈ ਨਹੀਂ ਆਇਆ। ਜੇ ਨਾ ਸੀ ਆਈ, ਖੜ ਕੇ ਖੜੇ ਰਹੀ ਅਸੀਂ, ਕੋਈ ਗੱਲ ਨਹੀਂ, ਜੋ ਹੋਏਗਾ ਵੇਖੀ ਜਾਏਗੀ।
ਹੂੰ
ਮਹੱਲੇ ਵਾਲਿਆਂ ਨੇ ਸਾਡਾ ਸਾਥ ਦਿੱਤਾ, ਮਹੱਲੇ ਵਾਲਿਆਂ ਕੋਲ ਤੁਸੀਂ ਗਵਾਹੀ ਲੈ ਸਕਦੇ ਹੋ, ਅਸੀਂ ਕਦੀ ਕਿਸੇ ਨਾਲ ਨਹੀਂ ਲੜੇ, ਪਰ ਸਾਡੀ ਸੇਫਟੀ ਕੋਈ ਨਹੀਂ ਹੈਗੀ ਹੈ।
ਹੂੰ ਹੂੰ
ਮੈਨੂੰ ਫੋਨ ਆਇਆ ਮੇਰੀ ਭੈਣ ਦਾ ਤਾਂ ਮੈਂ ਇੱਥੇ ਮੌਕੇ ਤੇ ਪਹੁੰਚਿਆ ਔਰ ਜਿਹੜੇ ਡਿਊਟੀ ਅਫਸਰ ਆ, ਇਹ ਵੀ ਪੁਲਿਸ ਵੀ ਇੱਕ ਘੰਟੇ ਬਾਅਦ ਆਈ। ਤਾਂ ਜਦੋਂ ਮੁੰਡੇ ਖਲਾਰਾ ਪਾ ਕੇ ਤੋੜ ਭੰਨ ਕਰਕੇ ਨਿਕਲ ਗਏ ਸੀਗੇ, ਪਰ ਜੋ ਹੋਇਆ ਨਜਾਇਜ਼ ਹੋਇਆ ਵਾ। ਮੈਂ ਪ੍ਰਸ਼ਾਸਨ ਹੱਥ ਜੋੜ ਕੇ ਬੇਨਤੀ ਕਰਦਾ ਜੋ ਬਣਦੀ ਕਾਰਵਾਈ ਉਹ ਮੁੰਡਿਆਂ ਦੀ ਕੀਤੀ ਜਾਣੀ ਚਾਹੀਦੀ। ਬਸ ਇਹੀ ਹੈ ਜੋ ਬੈਕਸ ਦੇ ਹਾਲਾਤ ਬਹੁਤ ਮਾੜੇ ਆ।
ਮੇਰਾ ਏਸੇ ਨੀਲਾ ਰਾਮ, ਬਸਤੀ ਬਾਬਾ ਥਾਣਾ ਡਿਊਟੀ ਅਫਸਰ।
ਹੂੰ ਹੂੰ ਸਰ, ਅੱਜ ਇਸ ਜਗ੍ਹਾ ਦੇ ਉੱਤੇ ਪਹੁੰਚੇ ਹੋ, ਬਿੰਦਾ ਚੌਂਕ ਦੇ ਵਿੱਚ ਹਮਲਾ ਹੋਇਆ ਘਰ ਦੇ ਉੱਤੇ, ਪੂਰਾ ਮੈਟਰ ਕੀ ਹੈਗਾ?
ਮੈਂ ਤੇ ਸਾਨੂੰ ਨਾਂ ਦੇ ਇਹਦੇ ਤਾਏ ਦੇ ਲੜਕੇ ਨਾਲ ਕਦੇ ਝਗੜਾ ਸੀ, ਰਾਤ ਹੋਇਆ ਮਾੜਾ ਮੋਟਾ ਕੋਈ।
ਜੀ।
ਉਹਨਾਂ ਬੰਦਿਆਂ ਨੇ ਸਵੇਰੇ ਇਹਨੂੰ ਫੋਨ ਕੀਤਾ ਵੀ ਸਾਡੇ ਨਾਲ ਲਾਹੌਰੀਆਂ ਬੱਲੇ ਆ, ਕੋਈ ਗੱਲਬਾਤ ਕਰਨੀ ਹੈ, ਗਿਆ ਨਹੀਂ। ਇਹ ਰੰਜਾ ਰੰਜਨ ਇੱਥੇ ਆ ਕੇ ਇਹਨਾਂ ਵਿੱਚ ਝਗੜਾ ਕੀਤਾ, ਗਿਆ ਨਹੀਂ ਘਰ ਉਹਨਾਂ ਦੇ ਉੱਥੇ ਗਿਆ, ਲਾਹੌਰੀਆਂ ਮਹੱਲੇ ਬੁਲਾਇਆ, ਗਿਆ ਨਹੀਂ, ਇੰਨੀ ਝਗੜਾ ਹੋਇਆ।
ਹੂੰ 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 ਤੇ ਜਿਹੜਾ ਅ, ਦੂਸਰੀ ਪਾਰਟੀ ਹੈ ਜਿਨ੍ਹਾਂ ਨੇ ਹਮਲਾ ਕੀਤਾ?
ਝਗੜਾ ਕਿਤਾ ਹੁਣ ਜਾਂਦੇ, ਦੂਸਰੀ ਪਾਰਟੀ ਪਹੁੰਚੇ ਜਾਈ ਤਾਂ ਕੰਪਲੇਂਟ ਲਈ ਆ, ਦੂਸਰੀ ਪਾਰਟੀ ਪਹੁੰਚਾਂਗੇ, ਬਣਦੀ ਕਾਰਵਾਈ ਜੋ ਵੀ ਬਣੂ ਦੇਖਾਂਗੇ ਮੌਕੇ ਤੇ।
ਹੂੰ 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 ਹੂੰ
ਮੌਕੇ ਤੇ ਖੜੇ ਆ ਅਜੇ ਤਾਂ ਉਹਨਾਂ ਨੂੰ ਪੁੱਛਗਿੱਛ ਕਰ ਰਹੇ ਹਾਂ ਮੌਕੇ ਤੇ।
ਠੀਕ ਹੈ, ਕੋਈ ਸੀਸੀਟੀਵੀ ਫੁਟੇਜ ਆਈ ਸਾਹਮਣੇ?
ਹਜੇ ਤਾਂ ਤੁਹਾਡੇ ਕੋਲੇ ਖੜੇ, ਤੁਹਾਡੇ ਨਾਲ ਹੀ ਅਸੀਂ ਆਏ ਆ।